ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅਸੀਂ ਅੱਜ ਖੜੇ ਹਾਂ ਭਵਾਨੀਗੜ੍ਹ ਇੱਥੇ ਚੌਂਕਾਂ ਦੇ ਵਿੱਚ, ਕੈਂਚੀਆਂ ਦੇ ਵਿੱਚ ਖੜੇ ਹਾਂ ਕਿ ਵੀ ਕੁਝ ਸਮਾਂ ਪਹਿਲਾਂ ਜਿਹੜੇ ਇਹ ਇੱਥੇ ਖੱਡੇ ਸਨ ਕੁਝ ਦਿਨ ਪਹਿਲਾਂ, ਤੇ ਅਸੀਂ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਸਾਡੀ ਕਿ ਵੀ ਪ੍ਰਸ਼ਾਸਨ, ਭਵਾਨੀਗੜ੍ਹ ਪ੍ਰਸ਼ਾਸਨ ਨੇ ਜਿਹੜੇ ਖੱਡੇ 7-7 8-8 ਫੁੱਟ ਦੇ ਖੱਡੇ ਸਨ, ਉਹਨਾਂ ਨੂੰ ਖੱਡਿਆਂ ਨੂੰ ਭਰਵਾ ਕੇ ਜਿਹੜੇ ਰਾਹਗੀਰਾਂ ਨੂੰ ਰਾਹਤ ਦੀ ਸਾਹ ਦਿੱਤੀ ਹੈ। ਦੇਖ ਰਹੇ ਹੋ ਜਿਹੜੀਆਂ ਗੱਡੀਆਂ ਖੜ ਖੜ ਕੇ ਜਾਂਦੀਆਂ ਸਨ, ਹੁਣ ਉਹ ਗੱਡੀਆਂ ਇੱਧਰੋਂ ਭਵਾਨੀਗੜ੍ਹ ਵਾਲੇ ਪਾਸੋਂ ਜਿਹੜੀਆਂ ਇੱਧਰੋਂ ਸਮਾਣੇ ਤੋਂ ਗੱਡੀਆਂ ਆਉਂਦੀਆਂ ਸਨ, ਬਰਨਾਲਾ, ਸੰਗਰੂਰ, ਪਟਿਆਲਾ ਜਿਹੜੀਆਂ ਗੱਡੀਆਂ ਜਾ ਰਹੀਆਂ, ਬਿਲਕੁਲ ਮਲਾਈ ਵਾਂਗੂ ਗੱਡੀਆਂ ਚੱਲ ਰਹੀਆਂ ਹਨ। ਅਸੀਂ ਪ੍ਰਸ਼ਾਸਨ ਦਾ ਅਤੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਖਬਰ ਚੱਲਣ ਤੋਂ ਬਾਅਦ ਵੱਡੇ ਵੱਡੇ ਖੱਡਿਆਂ ਨੂੰ ਜਿਹੜੀ ਰਾਹਤ ਜਿਹੜੀ ਦਿੱਤੀ ਤੇ ਉਹ ਖੱਡਿਆਂ ਨੂੰ ਭਰਿਆ ਗਿਆ। ਅਸੀਂ ਇਸ ਚੀਜ਼ ਦਾ ਪ੍ਰਸ਼ਾਸਨ ਦਾ ਅਤੀ ਧੰਨਵਾਦ ਕਰਦੇ ਹਾਂ ਕਿ ਸੜਕ ਸੁਰੱਖਿਆ ਇੱਧਰ ਫੋਰਸ ਦਾ ਦਫ਼ਤਰ ਵੀ ਹੈ, ਬਿਲਕੁਲ ਇਹਦੇ ਸਾਹਮਣੇ ਹੀ ਖੱਡੇ ਸਨ ਕਿ ਵੀ ਸੜਕ ਸੁਰੱਖਿਆ ਦਫ਼ਤਰ ਦੇ ਬਿਲਕੁਲ ਸਾਹਮਣੇ ਹੀ ਬੜੇ ਵੱਡੇ ਖੱਡੇ ਸਨ, ਅਸੀਂ ਦਿਖਾ ਰਹੇ ਹਾਂ, ਉਹਨਾਂ ਖੱਡਿਆਂ ਨੂੰ ਭਰ ਦਿੱਤਾ ਗਿਆ। ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ SAMANA HULCHAL NEWS ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਅਸੀਂ ਇਸ ਚੀਜ਼ ਦਾ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਕਿ ਵੀ ਸਾਡੀ ਜਿਹੜੀ ਖਬਰ ਹੁੰਦੀ ਹੈ SAMANA HULCHAL NEWS ਦੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ। ਸਾਡੇ ਤੁਹਾਡੇ ਇਹ ਦਿੱਤੇ ਹੋਏ ਸਤਿਕਾਰ ਦਾ ਅਸੀਂ ਰਿਣੀ ਰਹਾਂਗੇ ਤੇ ਕਿਸੇ ਹੋਰ ਵੀਰ ਭਰਾ ਨੂੰ ਕਿਸੇ ਮਾਮਲੇ ਦੇ ਵਿੱਚ ਪ੍ਰਸ਼ਾਸਨ ਵੱਲੋਂ ਜਾਂ ਦਫ਼ਤਰਾਂ ਦੇ ਵਿੱਚ ਸਰਕਾਰੀ ਕੰਮ ਦੇ ਵਿੱਚ ਦਿੱਕਤ ਆ ਰਹੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਅਸੀਂ ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ। ਜਿਹੜਾ ਤੁਹਾਡਾ ਕੰਮ ਰੁਕਿਆ ਹੋਇਆ ਹੈ, ਕੰਮ ਨਹੀਂ ਆ ਰਿਹਾ, ਅਸੀਂ ਪ੍ਰਸ਼ਾਸਨ ਨੂੰ ਕਹਾਂਗੇ, ਪੁੱਛਾਂਗੇ ਕਿਉਂ ਭਾਈ ਗਰੀਬ ਦਾ ਕੰਮ ਨਹੀਂ ਕਰ ਰਹੇ। ਉਹਨਾਂ ਕੰਮਾਂ ਦੇ ਵਿੱਚੋਂ ਸਾਡੀਆਂ ਸੈਂਕੜੇ ਖਬਰਾਂ ਦਾ ਅਸਰ ਹੋਇਆ ਹੈ। ਉਹਨਾਂ ਵਿੱਚ ਇੱਕ ਖਬਰ ਇਹ ਹੈ ਕਿ ਵੀ ਜਿਹੜੀ ਸਮਾਣਾ ਤੋਂ ਭਵਾਨੀਗੜ੍ਹ ਆਉਂਦੇ ਸਾਂ, ਵੱਡੇ ਵੱਡੇ ਖੱਡੇ ਸਨ, 8-8 7-7 ਫੁੱਟ ਦੇ ਖੱਡੇ ਸੀਗੇ। ਉਹਨਾਂ ਖੱਡਿਆਂ ਨੂੰ ਪ੍ਰਸ਼ਾਸਨ ਨੇ ਭਰਵਾ ਕੇ ਬਿਲਕੁਲ ਐਨ ਪੈਚ ਵਰਕ ਕਰਾ ਕੇ ਬਿਲਕੁਲ ਓਕੇ ਕਰ ਦਿੱਤਾ ਹੈ। ਸਾਡੇ ਕੋਲ ਬੀਤੀ ਰਾਤ ਹੀ ਫੋਨ ਆਇਆ ਸੀਗਾ ਕਿ ਤੁਸੀਂ ਭਰਾ ਜੀ ਜਿਹੜੀ ਖਬਰ ਚਲਾਈ ਸੀ ਉਸ ਦਾ ਅਸਰ ਹੋ ਗਿਆ ਹੈ ਬਿਲਕੁਲ, ਹੁਣ ਉਹ ਜਿਹੜੀ ਸੜਕ ਹੈ ਬਿਲਕੁਲ ਮਲਾਈ ਵਾਂਗੂ ਚੱਲ ਚੁੱਕੀ ਹੈ। ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਕਹਿਣਾ ਚਾਹੁੰਦੇ ਹਾਂ ਕਿ ਵੀ ਇਹੋ ਜਿਹੇ ਮਸਲੇ ਜਿਹੜੇ ਤੁਹਾਡੇ ਕੋਲ ਲੋਕ ਮੁੱਦੇ ਲੈ ਕੇ ਆਉਂਦੇ ਹਨ, ਉਹਨਾਂ ਮਸਲਿਆਂ ਨੂੰ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰ ਦਿਆ ਕਰੋ, ਤਾਂ ਜੋ ਅਸੀਂ ਜੇ ਕੋਈ ਮਾੜਾ ਵਿੱਚੋਂ ਕੋਈ ਲਫ਼ਜ਼ ਵੱਧ ਘੱਟ ਬੋਲ ਵੀ ਜਾਂਦੇ, ਉਸ ਚੀਜ਼ ਦੀ ਅਸੀਂ ਖਿਮਾ ਮੰਗਦੇ ਹਾਂ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀਗਾ ਕਿ ਵੀ ਪ੍ਰਸ਼ਾਸਨ ਕੁੰਭਕਰਨੀ ਸੀ ਸੁੱਤਾ ਪਿਆ, ਦਰਅਸਲ ਸੁੱਤਾ ਵੀ ਪਿਆ ਸੀ। 2-2.5 ਸਾਲ ਤੋਂ ਜਿਹੜੀ ਸੜਕ ਦਾ ਕੰਮ ਸੀ ਰੁਕਿਆ ਹੋਇਆ ਸੀ, ਵੱਡੇ ਵੱਡੇ ਖੱਡੇ ਸਨ, ਬਿਲਕੁਲ ਇੰਨੇ ਕੁ ਨੁਕਸਾਨ ਹੋ ਰਹੇ ਸਨ ਕਿ ਗੱਡੀਆਂ ਨੂੰ ਵਾਹ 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 ਪਹਿਲੀ ਪਹਿਲੀ ਦੇ ਅੱਗੇ ਗੱਡੀਆਂ ਸਨ ਉਹ ਲੰਘਣਗੀਆਂ ਤੇ ਅਗਲੇ ਬਾਅਦ ਚ ਗੱਡੀਆਂ ਜਾਣਗੀਆਂ। ਅਸੀਂ ਪ੍ਰਸ਼ਾਸਨ ਦਾ ਹੁਣ ਧੰਨਵਾਦ ਕਰਦੇ, ਇਹਨਾਂ ਨੇ ਪੈਚ ਵਰਕ ਕਰ ਦਿੱਤਾ ਹੈ। ਤੇ ਜੇ ਕਿਸੇ ਹੋਰ ਵੀਰ ਭਰਾ ਦਾ ਕੋਈ ਇਹੋ ਜਿਹਾ ਕੋਈ ਮਸਲਾ ਰੁਕਿਆ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਸਾਡੇ ਨੰਬਰ ਸਾਡੀ ਵੀਡੀਓ ਤੇ ਚੱਲ ਰਹੇ ਹਨ। ਤੇ ਅਸੀਂ ਇੱਕ ਵਾਰੀ ਫਿਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਖਬਰ ਤੋਂ ਬਾਅਦ ਕਿ ਵੀ ਪ੍ਰਸ਼ਾਸਨ ਨੇ ਜਾ ਕੇ ਇਹਨੂੰ ਖੱਡਿਆਂ ਨੂੰ ਭਰਨ ਦੀ ਰਾਹਤ ਦਿੱਤੀ ਰਾਹਗੀਰਾਂ ਨੂੰ, ਤੇ ਹੁਣ ਰਾਹਗੀਰ ਬੜੇ ਆਰਾਮ ਨਾਲ ਆ ਜਾ ਸਕਦੇ ਹਨ। ਤੇ ਸਾਡੇ ਨਾਲ ਕੈਮਰਾਮੈਨ ਬੀਕੇ ਮਿੱਤਲ ਤੇ ਸਾਡੀ ਟੀਮ ਜਿਹੜੀ ਅੱਜ ਭਵਾਨੀਗੜ੍ਹ ਪਹੁੰਚੀ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਵੀ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਇਸ ਲਈ ਸਾਡੇ ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਦੇਖ ਰਹੇ ਹੋ, ਗੱਡੀਆਂ ਮਲਾਈ ਵਾਂਗੂ ਆ ਜਾ ਰਹੀਆਂ ਨੇ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ। ਇਹੀ ਖੱਡਿਆਂ ਵਾਲੇ ਪਾਸੇ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਆਪਣੀਆਂ ਮੰਜ਼ਲਾਂ ਤੇ ਪਹੁੰਚਦੇ ਸਨ ਤੇ ਕਈ ਗੱਡੀਆਂ ਦੇ ਐਕਸਲ, ਟਰੱਕਾਂ ਦੇ ਵੀ ਐਕਸਲ ਟੁੱਟੇ ਸਨ ਤੇ ਉਹਨਾਂ ਗੱਡੀਆਂ ਦਾ ਭਾਰੀ ਨੁਕਸਾਨ ਦਾ ਹਰਜਾਨਾ ਕਰਨਾ ਪੈਣਾ ਸੀਗਾ। ਤੇ ਹੁਣ ਦੇਖ ਰਹੇ ਹੋ, ਮੋਟਰਸਾਈਕਲ, ਗੱਡੀਆਂ ਜਿਹੜੀਆਂ ਨੇ, ਜੋ ਵੀ ਗੱਡੀਆਂ ਨੇ, ਮਲਾਈ ਵਾਂਗੂ ਆ ਜਾ ਰਹੀਆਂ ਹਨ। ਸਾਡੀ ਖਬਰ ਦੇ ਅਸਰ ਤੋਂ ਬਾਅਦ ਹੀ ਪ੍ਰਸ਼ਾਸਨ ਨੇ ਇਸ ਦਾ ਪੈਚ ਵਰਕ ਕਰਾਇਆ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਤੇ ਜਿਹੜੀਆਂ ਇਹ ਟੁੱਟੀਆਂ ਹੋਈਆਂ ਸੜਕਾਂ ਕਰਕੇ ਛੋਟੇ ਵਾਹਨਾਂ ਨੂੰ ਜ਼ਿਆਦਾਤਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਸਕੂਟਰ, ਮੋਟਰਸਾਈਕਲ ਵਾਲੇ, ਗੱਡੀਆਂ ਵਾਲੇ ਤਾਂ ਚਲੋ ਵਿੱਚ ਵਿਚਾਲੇ ਬੈਠ ਕੇ ਘੱਟ ਵੱਧ ਰੇਸ ਕਰਕੇ ਲੰਘ ਜਾਂਦੇ ਸਨ। ਅਸੀਂ ਪ੍ਰਸ਼ਾਸਨ ਦਾ ਅਤੀ ਧੰਨਵਾਦ ਕਰਦੇ ਹਾਂ ਕਿ ਭਵਾਨੀਗੜ੍ਹ ਕੈਂਚੀਆਂ ਤੇ ਥੱਲੇ, ਪੁਲ ਦੇ ਥੱਲੇ ਜਿਹੜੀ ਸੜਕ ਟੁੱਟੀ ਹੋਈ ਸੀਗੀ, ਬੀਤੀ ਰਾਤ ਹੀ ਸਾਡੇ ਕੋਲ ਭਰਾ ਦਾ ਫੋਨ ਆਇਆ ਕਿ ਵੀ ਜਿਹੜੀ ਤੁਹਾਡੀ ਖਬਰ ਦਾ ਅਸਰ ਹੋ ਚੁੱਕਿਆ ਹੈ ਤੇ ਜਿਹੜੇ ਵੱਡੇ ਵੱਡੇ ਖੱਡੇ ਸਨ, ਉਹ ਖੱਡੇ ਭਰ ਦਿੱਤੇ ਹਨ। ਅਸੀਂ ਅੱਜ ਆਪ ਆ ਕੇ ਪ੍ਰਸ਼ਾਸਨ ਦਾ ਧੰਨਵਾਦ ਕਰਨ ਲਈ ਭਵਾਨੀਗੜ੍ਹ ਪਹੁੰਚੇ ਹਾਂ ਤੇ ਸਾਡੇ ਨਾਲ ਮੇਰੇ ਕੈਮਰਾਮੈਨ ਬੀਕੇ ਮਿੱਤਲ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਹੋਰ ਕੰਮਕਾਰਾਂ ਨੂੰ ਛੱਡ ਕੇ ਸਾਡੇ ਨਾਲ ਸਾਡੀ ਵੀਡੀਓ ਬਣਾਉਣ ਦੇ ਵਿੱਚ ਸਾਥ ਦਿੱਤਾ, ਬਲੌਗ ਬਣਾਉਣ ਦੇ ਵਿੱਚ ਸਾਥ ਦਿੱਤਾ। ਇਸ ਲਈ ਅਤੀ ਧੰਨਵਾਦ ਕਰਦੇ ਹਾਂ ਅਸੀਂ ਬੀਕੇ ਮਿੱਤਲ ਕੈਮਰਾਮੈਨ ਦਾ। ਸਾਡੇ ਪੱਤਰਕਾਰ ਨੇ, ਸਾਡੇ ਤੇਜ਼ ਸਵੇਰਾ ਦੇ ਅਖਬਾਰ ਦੇ ਪੱਤਰਕਾਰ ਨੇ ਤੇ ਹੋਰ ਆਪਣੀ ਸਾਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੀ ਕਿ ਸਾਰੀ ਟੀਮ ਪਹੁੰਚੀ, ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਦਾ ਕਿ ਵੀ ਖਬਰ ਦਾ ਅਸਰ ਹੋਇਆ। ਕੈਮਰਾਮੈਨ ਬੀਕੇ ਮਿੱਤਲ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਇਹ ਉਹ ਸੜਕਾਂ ਨੇ, ਜਦੋਂ ਸਾਡੇ ਕੋਲੇ ਕੁਝ ਦਿਨ ਪਹਿਲਾਂ ਇੱਕ ਮੈਸੇਜ ਆਇਆ ਸੀ ਕਿ ਵੀ ਭਵਾਨੀਗੜ੍ਹ ਕੈਂਚੀਆਂ ਦੇ ਵਿੱਚ ਜਿਹੜੀ ਇਹ ਸੜਕ ਦੇ ਉੱਤੇ ਕਿ ਵੀ ਖੱਡੇ ਬਹੁਤ ਹੀ ਵੱਡੇ ਵੱਡੇ ਨੇ। ਇਹ ਖੱਡੇ ਵੱਡੇ ਵੱਡੇ ਹੋਣ ਕਰਕੇ ਬਹੁਤ ਹੀ ਹਾਦਸੇ ਵਾਪਰ ਚੁੱਕੇ ਸਨ। ਕਈ ਗੱਡੀਆਂ ਦੇ ਐਕਸਲ ਵੀ ਟੁੱਟੇ ਤੇ ਕਈਆਂ ਗੱਡੀਆਂ ਦਾ ਇੰਨੇ ਕੁ ਭਾਰੀ ਨੁਕਸਾਨ ਹੋਏ, ਵਿਚਾਰੇ ਡਰਾਈਵਰ ਭਰਾਵਾਂ ਨੂੰ ਆਪਣੀ ਜੇਬਾਂ 'ਚੋਂ ਭਰਨੇ ਪਏ, ਮਾਲਕਾਂ ਨੇ ਨਹੀਂ ਦਿੱਤੇ। ਸਾਡੇ ਕੋਲ ਜਦੋਂ ਇਹ ਮੈਸੇਜ ਤੇ ਸੂਚਨਾ ਆਈ, ਅਸੀਂ ਨੇ ਆਪਣੇ ਚੈਨਲ SAMANA HULCHAL NEWS ਤੇ ਵੀਡੀਓ ਚਲਾਈ। ਕੁਝ ਦਿਨ ਪਹਿਲਾਂ ਹੀ ਸਾਨੂੰ ਆਪਣੇ ਯਾਰ ਦੋਸਤ ਦਾ ਫੋਨ ਆਇਆ ਕਿ ਵੀ ਜਿਹੜੀ ਤੁਸੀਂ ਵੀਡੀਓ ਚਲਾਈ ਸੀ, ਉਸ ਦਾ ਅਸਰ ਹੋ ਗਿਆ ਕਿ ਪ੍ਰਸ਼ਾਸਨ ਨੇ ਜਿਹੜੇ ਖੱਡੇ ਸੀਗੇ ਪੈਚ ਵਰਕ ਕਰਕੇ ਸਾਰੇ ਖੱਡੇ ਭਰ ਦਿੱਤੇ ਨੇਗੇ। ਤੁਸੀਂ ਦੇਖ ਰਹੇ ਹੋ, 8 ਤੋਂ 10-10 ਫੁੱਟ ਦੇ ਖੱਡੇ ਨੇ, ਜਿਨ੍ਹਾਂ ਦੇ ਉੱਤੇ ਕਿ ਵੀ ਪ੍ਰੀਮਿਕਸ ਪਾ ਕੇ ਪ੍ਰਸ਼ਾਸਨ ਵੱਲੋਂ ਖੱਡਿਆਂ ਨੂੰ ਬੰਦ ਕਰ ਦਿੱਤਾ ਗਿਆ ਹੈ। ਇਹ ਸਾਡੀ ਖਬਰ ਦਾ ਅਸਰ ਹੈ, ਜਿਹੜਾ ਕਿ ਵੀ 2-2.5 ਸਾਲ ਤੋਂ ਅਸਰ ਨਹੀਂ ਹੋਇਆ ਸੀ। ਅਸੀਂ ਆਪਣੇ ਚੈਨਲ ਤੇ ਸਾਡੇ ਸੂਤਰ ਵੱਲੋਂ ਦੱਸੇ ਤੇ ਅਸੀਂ ਅੱਜ ਪਹੁੰਚੇ ਹਾਂ। ਭਵਾਨੀਗੜ੍ਹ ਵਿਖੇ ਕੈਂਚੀਆਂ ਦੇ ਪੁਲ ਦੇ ਥੱਲੇ ਖੜੇ ਹਾਂ, ਜਿੱਥੋਂ ਕਿ ਵੀ ਇੱਕ ਰੋਡ ਜਾਂਦਾ ਹੈ ਸੰਗਰੂਰ, ਬਰਨਾਲਾ, ਫਰੀਦਕੋਟ ਕੰਨੀ ਤੇ ਦੂਜਾ ਜਾਂਦਾ ਹੈ ਪਟਿਆਲੇ ਕੰਨੀ। ਅਸੀਂ ਚੌਂਕਾਂ ਦੇ ਵਿੱਚ ਖੜੇ ਹਾਂ, ਕੈਂਚੀਆਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਵੀ ਸਾਡੇ ਕੋਲੇ ਬੀਤੇ ਦਿਨ ਹੀ ਮੈਸੇਜ ਆਇਆ ਕਿ ਵੀ ਆਪਣੀ ਖਬਰ ਦਾ ਅਸਰ ਹੋ ਗਿਆ ਹੈ, ਜਿਹੜੇ ਵੱਡੇ ਵੱਡੇ ਖੱਡੇ ਸੀ ਉਹ ਖੱਡਿਆਂ ਨੂੰ ਪ੍ਰਸ਼ਾਸਨ ਨੇ ਭਰ ਦਿੱਤਾ ਹੈ ਕਿ ਵੀ ਜਿਹੜਾ ਹੁਣ ਆਉਣ ਜਾਣ ਵਾਲੇ ਲੋਕਾਂ ਨੇ ਰਾਹਤ ਦੀ ਸਾਂਸ ਲਈ ਹੈ। ਤੇ ਤੁਹਾਨੂੰ ਦਿਖਾ ਰਹੇ ਹਾਂ, ਉਹ ਖੱਡੇ ਨੇ ਜਿਹੜੇ ਵੱਡੇ ਵੱਡੇ ਖੱਡੇ ਸਨ, 8-8, 10-10 ਫੁੱਟ ਦੇ ਖੱਡੇ ਸਨ। ਤੁਸੀਂ ਪੈਚ ਵਰਕ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ, 7x7 ਦੇ, 8x8 ਦੇ ਖੱਡੇ ਨੇ ਜਿਹੜੇ ਕਿ ਭਰ ਜਾ ਚੁੱਕੇ ਨੇ। ਤੇ ਅਸੀਂ ਤੁਹਾਨੂੰ ਉਧਰਲੇ ਪਾਸੇ ਵੀ ਦਿਖਾਉਂਦੇ ਹਾਂ, ਜਿਹੜੇ ਕਿ ਵੀ ਖੱਡਿਆਂ ਨੂੰ ਪ੍ਰਸ਼ਾਸਨ ਨੇ ਭਰ ਦਿੱਤਾ ਹੈ। ਤੇ ਇੱਥੇ ਦੂਜੇ ਪਾਸੇ ਵੀ ਤੁਹਾਨੂੰ ਦਿਖਾ ਰਹੇ ਹਾਂ, ਦੂਜੇ ਪਾਸੇ ਵੀ ਪ੍ਰਸ਼ਾਸਨ ਨੇ ਜਿਹੜੇ ਵੱਡੇ ਵੱਡੇ ਖੱਡੇ ਦਿਖਾਏ ਸਨ, ਜਿਹੜੇ 2-2.5 ਸਾਲਾਂ ਤੋਂ ਕਿਸੇ ਨੇ ਸਾਰ ਨਹੀਂ ਲਈ। ਅਸੀਂ ਆਪਣੇ ਟੀਵੀ ਚੈਨਲ ਤੇ ਮਾਧਿਅਮ ਰਾਹੀਂ ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ।
ਪ੍ਰਸ਼ਾਸਨ ਦੇ ਕੰਨਾਂ ਤੱਕ ਆਵਾਜ਼ ਪਹੁੰਚਣ ਤੋਂ ਬਾਅਦ ਤੇ ਸਾਡੇ ਸੂਤਰ ਨੇ ਰਾਤ ਹੀ ਸਾਨੂੰ ਫੋਨ ਕਰਕੇ ਦੱਸਿਆ ਕਿ ਵੀ ਜਿਹੜੀ ਤੁਸੀਂ ਨੇ ਖਬਰ ਚਲਾਈ ਸੀ, ਉਸ ਖਬਰ ਦਾ ਅਸਰ ਹੋ ਗਿਆ ਹੈ ਤੇ ਤੁਸੀਂ ਦੇਖ ਰਹੇ ਹੋ ਗੱਡੀਆਂ ਮਲਾਈ ਵਾਂਗੂ ਚੱਲ ਰਹੀਆਂ ਹਨ। ਕਿਸੇ ਗੱਡੀਆਂ ਦੀ ਕੋਈ ਆਵਾਜ਼ ਵੀ ਨਹੀਂ ਆ ਰਹੀ, ਕਿਸੇ ਗੱਡੀ ਦੀ ਕੋਈ ਆਵਾਜ਼ ਨਹੀਂ ਆ ਰਹੀ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਭਾਰੀ ਰਾਹਤ ਮਿਲੀ ਹੈ। ਇਹ ਹੁਣ ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਖਬਰ ਦਾ ਅਸਰ ਕੀਤਾ। ਤੇ ਦੇਖ ਰਹੇ ਹੋ ਭਵਾਨੀਗੜ੍ਹ ਕੈਂਚੀਆਂ ਦੇ ਵਿੱਚ ਖੜੇ ਹਾਂ, ਖਬਰ ਦਾ ਅਸਰ ਹੋਇਆ ਹੈ ਤੇ ਸਾਡਾ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਵੀ ਬਣਦਾ, ਜਿਹੜੀ ਕਿ 2-2.5 ਸਾਲਾਂ ਤੋਂ ਕਿਸੇ ਨੇ ਸਾਰ ਨਹੀਂ ਲਈ ਸੀ। ਭਵਾਨੀਗੜ੍ਹ ਕੈਂਚੀਆਂ ਦੇ ਵਿੱਚ ਖੜੇ ਹਾਂ, ਜਿੱਥੇ ਕਿ 2-2.5 ਸਾਲ ਤੋਂ ਖਬਰ ਦੇ ਸਾਡੇ ਨਾਲ ਲਗਾਉਣ ਤੋਂ ਪਹਿਲਾਂ ਤੱਕ ਵੱਡੇ ਵੱਡੇ ਖੱਡੇ ਸਨ, ਜਿਹੜੇ ਖੱਡੇ ਭਰੇ ਜਾ ਚੁੱਕੇ ਹਨ। ਤੁਸੀਂ ਦੇਖ ਰਹੇ ਹੋ ਆਉਣ ਜਾਣ ਵਾਲੇ ਰਾਹਗੀਰਾਂ ਨੂੰ, ਸਮਾਣੇ ਤੋਂ ਜਿਹੜੇ ਵੀ ਰਾਹਗੀਰ ਸੰਗਰੂਰ, ਬਰਨਾਲਾ ਕੰਨੀ ਜਾਂਦੇ ਹਨ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ। ਅਸੀਂ ਇਸ ਚੀਜ਼ ਦਾ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਤੇ SAMANA HULCHAL NEWS ਦੇਖ ਰਹੇ ਸਾਰੇ ਹੀ ਪਾਠਕਾਂ ਨੂੰ, ਸਰੋਤਿਆਂ ਨੂੰ ਇੱਕੋ ਹੀ ਸਾਡੀ ਇਹੀ ਬੇਨਤੀ ਹੈ, ਨਮਰਤਾ ਸਹਿਤ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡਾ ਦਿੱਤਾ ਹੋਇਆ ਲਾਈਕ ਤੇ ਸ਼ੇਅਰ ਕੀਤਾ ਹੋਇਆ ਸਾਡਾ ਮੋਟੀਵੇਸ਼ਨ ਵਧਾਉਂਦਾ ਹੈ ਤੇ ਸਾਡਾ ਹੌਸਲਾ ਵੀ ਵਧਾਉਂਦਾ ਹੈ। ਅਸੀਂ ਇੱਥੇ ਆ ਵੀ ਦੱਸਣਾ ਬਣਦੇ ਹਾਂ, ਜੇ ਕਿਸੇ ਵੀਰ ਭਰਾ ਦੇ ਮਸਲੇ ਨਹੀਂ ਹੱਲ ਹੋ ਰਹੇ, ਇਹੋ ਜਿਹੀਆਂ ਟੁੱਟੀਆਂ ਹੋਈਆਂ ਸੜਕਾਂ ਹਨ, ਤਾਂ ਸਾਡੇ ਤੱਕ ਤੁਸੀਂ ਆਪਣੀ ਆਵਾਜ਼ ਪਹੁੰਚਾਓ। ਅਸੀਂ ਤੁਹਾਡਾ ਮਸਲਾ ਜੋ ਵੀ ਤੁਹਾਡੀ ਪ੍ਰਸ਼ਾਸਨ ਜੋ ਵੀ ਤੁਹਾਨੂੰ ਕਿ ਵੀ ਕਿਸੇ ਵੀ ਕਿਸਮ ਦੀ ਮੁਸੀਬਤ ਆ ਰਹੀ ਹੈ, ਅਸੀਂ ਪ੍ਰਸ਼ਾਸਨ ਤੱਕ ਉਹ ਗੱਲ ਪਹੁੰਚਾਵਾਂਗੇ। ਤੇ ਅਸੀਂ 100% ਅਸੀਂ ਆਸ ਕਰਦੇ ਹਾਂ, ਕਿਉਂਕਿ ਸਾਡੀ ਤਕਰੀਬਨ ਤਕਰੀਬਨ ਜਿੰਨੀਆਂ ਵੀ ਖਬਰਾਂ ਲਾਈਆਂ ਹਨ, ਸਾਡੀ ਹਰ ਖਬਰ ਦੇ ਅਸਰ ਹੋਏ ਹਨ, ਇੱਕਾ ਦੁੱਕਾ ਛੱਡ ਕੇ। ਉਹ ਵੀ ਪ੍ਰਸ਼ਾਸਨ ਨਹੀਂ ਮੈਂ ਨਾ ਮੰਨੂਗੀ, ਪ੍ਰਸ਼ਾਸਨ ਅੜਿਆ ਹੋਇਆ, ਕਿਉਂ ਅੜਿਆ ਹੋਇਆ ਉਹ ਵੀ ਪੁੱਛਾਂਗੇ, ਜਿਹੜੀ ਇੱਕ ਦੋ ਦੇ ਅਸਰ ਨਹੀਂ ਹੋਏ। ਤਕਰੀਬਨ ਸਾਡੀਆਂ ਸੈਂਕੜੇ ਵੀਡੀਓ ਦੇ ਅਸਰ ਹੋਏ ਹਨ, ਉਹਨਾਂ ਦੇ ਵਿੱਚੋਂ ਇੱਕ ਆਹ ਵੀਡੀਓ ਦਾ ਅਸਰ ਵੀ ਆ ਜਿਹੜਾ ਹੁਣ ਸਾਨੂੰ ਬੀਤੇ ਰਾਤੀਂ ਸਾਡੇ ਸੂਤਰ ਦਾ ਫੋਨ ਆਇਆ ਕਿ ਵੀ ਜਿਹੜੀ ਤੁਸੀਂ ਵੀਡੀਓ ਚਲਾਈ ਸੀਗੀ ਆਪਣੇ ਚੈਨਲ ਤੇ ਹਲਚਲ ਨਿਊਜ਼ ਤੇ, ਤੇ ਤੇਜ਼ ਸਵੇਰਾ ਦੇ ਮਾਧਿਅਮ ਤੇ ਆਪਣੇ ਅਖਬਾਰ ਰਾਹੀਂ ਵੀ ਖਬਰ ਪੇਸ਼ ਕੀਤੀ ਗਈ ਸੀ, ਜਿੱਦਾਂ ਕਿ ਵੀ ਅਸਰ ਹੋਇਆ ਹੈ। ਦੇਖ ਰਹੇ ਹੋ ਉਸ ਖਬਰ ਦੇ ਅਸਰ ਇੰਨਾ ਕੁ ਹੋਇਆ ਕਿ ਵੀ ਭਵਾਨੀਗੜ੍ਹ ਪ੍ਰਸ਼ਾਸਨ ਨੇ ਤੇ ਜਿਹੜਾ ਕਿ ਵੀ ਉਹ ਖੱਡਿਆਂ ਨੂੰ ਭਰ ਦਿੱਤਾ ਹੈ ਕਿ ਵੀ ਖੱਡੇ ਬਿਲਕੁਲ ਖੱਡੇ ਐਨ ਮਲਾਈ ਵਾਂਗੂ ਹੋ ਗਏ ਹਨ। ਤੁਸੀਂ ਦੇਖ ਰਹੇ ਹੋ ਉਧਰ ਆਉਣ ਵਾਲੀਆਂ ਗੱਡੀਆਂ ਦੀ ਕੋਈ ਆਵਾਜ਼ ਨਹੀਂ ਆ ਰਹੀ, ਮਲਾਈ ਵਾਂਗੂ ਗੱਡੀਆਂ ਚੱਲ ਆ ਜਾ ਰਹੀਆਂ ਹਨ। ਤੇ ਪਹਿਲਾਂ ਕਈ ਗੱਡੀਆਂ ਦੇ ਐਕਸਲ ਵੀ ਟੁੱਟੇ ਸਨ ਤੇ ਰੁਕ ਰੁਕ ਕੇ ਗੱਡੀਆਂ ਜਾਂਦੀਆਂ ਸਨ। ਹੁਣ ਕੋਈ ਵੀ ਗੱਡੀ ਰੁਕੇ ਬਿਨਾਂ, ਹਰੇਕ ਗੱਡੀ ਬਿਨਾਂ ਰੁਕੇ ਆਪਣੇ ਮੰਜ਼ਿਲਾਂ ਤੱਕ ਪਹੁੰਚ ਰਹੀ ਹੈ। ਤੇ ਅਸੀਂ ਇੱਥੇ ਪ੍ਰਸ਼ਾਸਨ ਦਾ ਅਤੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਖਬਰ ਤੇ ਗੌਰ ਕੀਤਾ ਤੇ ਸਾਡੀ ਖਬਰ ਦਾ ਅਸਰ ਹੋਇਆ ਤੇ ਜਿਹੜੇ ਵੱਡੇ ਵੱਡੇ ਖੱਡੇ ਸਨ ਉਹ ਖੱਡੇ ਬੰਦ ਕੀਤੇ ਗਏ। ਅਸੀਂ ਦੂਜੇ ਪਾਸੇ ਵੀ ਦਿਖਾ ਰਹੇ ਹਾਂ ਕਿ ਵੀ ਇੱਥੇ ਸੜਕ ਸੁਰੱਖਿਆ ਫੋਰਸ ਦਾ ਇੱਥੇ ਪ੍ਰਸ਼ਾਸਨ ਦਾ ਦਫ਼ਤਰ ਵੀ ਹੈ, ਇੱਥੇ ਦਫ਼ਤਰ ਵੀ ਹੈ ਕਿ ਵੀ ਉਹਦੇ ਸਾਹਮਣੇ ਹੀ ਖੱਡੇ ਦਿਖਾਏ ਸਨ, ਪੁਲ ਦੇ ਨੀਚੇ ਬੜੇ ਵੱਡੇ ਵੱਡੇ ਖੱਡੇ ਸਨ। ਦੇਖ ਰਹੇ ਹੋ ਪ੍ਰਸ਼ਾਸਨ ਨੇ ਪੈਚ ਵਰਕ ਕਰਾ ਕੇ ਖੱਡਿਆਂ ਨੂੰ ਬੰਦ ਕਰ ਦਿੱਤਾ ਗਿਆ ਹੈ ਕਿ ਵੀ ਹੁਣ ਬਿਨਾਂ ਰੁਕੇ ਹੀ ਆਪਣੀ ਮੰਜ਼ਿਲਾਂ ਤੇ ਮੁਸਾਫਰ ਪਹੁੰਚ ਰਹੇ ਹਨ। ਇਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਇਹ ਉਪਰਾਲਾ ਹੋਇਆ ਹੈ ਤੇ ਪ੍ਰਸ਼ਾਸਨ ਨੇ ਜਿਹੜਾ ਖਬਰ ਦਾ ਅਸਰ ਖਬਰ ਨੂੰ ਦੇਖਦੇ ਹੀ ਜਿਹੜੇ ਕਿ ਵੀ ਖੱਡੇ ਭਰੇ ਹਨ, ਅਸੀਂ ਪ੍ਰਸ਼ਾਸਨ ਦਾ ਅਤੀ ਧੰਨਵਾਦ ਕਰਦੇ ਹਾਂ ਤੇ ਅਸੀਂ ਹੋਰ ਦੁਬਾਰਾ ਫਿਰ ਕਹਿੰਦੇ ਹਾਂ ਕਿ ਵੀ ਸਾਡੀ ਖਬਰ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਾਡਾ ਮੋਟੀਵੇਸ਼ਨ ਹੀ ਤੁਹਾਡੇ ਇਹ ਸਾਡੇ ਹੌਸਲੇ ਅਫਜ਼ਾਈ ਕਰਦਾ ਹੈ ਤੇ ਸਾਡਾ ਇੰਨਾ ਹੀ ਸਾਨੂੰ ਬਹੁਤ ਹੈ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਕਿਸੇ ਵੀਰ ਭਰਾ ਨੂੰ ਕਿਸੇ ਕੰਮ ਦੇ ਵਿੱਚ ਜਾਂ ਦਫ਼ਤਰ ਦੇ ਵਿੱਚ ਅੜਚਨ ਦਿੱਕਤ ਆ ਰਹੀ ਹੈ ਤਾਂ ਸਾਨੂੰ ਤੁਸੀਂ ਦੱਸੋ, ਅਸੀਂ ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ ਤੇ ਤੁਹਾਡਾ ਮਸਲਾ ਜੋ ਲਟਕਿਆ ਹੋਇਆ ਹੈ, ਹੱਲ ਨਹੀਂ ਹੋ ਰਿਹਾ, ਉਹ ਅਸਲੀ ਹੱਲ ਕਰਾਵਾਂਗੇ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।